ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਰਮੇਸ਼ਰ ਦੀ ਹਜ਼ੂਰੀ ਵਿੱਚ ਆਈ ਹੋਈ ਹਰ ਸੰਗਤ, ਆਪ ਸਭ ਨੂੰ ਕੋਟਨ ਕੋਟ ਵਧਾਈ। ਅੱਜ ਆਪ ਸਾਰੇ ਉਸ ਇੱਕ ਨਿਰਗੁਣ ਨਿਰੰਕਾਰ ਦੀ ਅੰਮ੍ਰਿਤ ਬਾਣੀ ਦਾ ਰਸ ਮਾਣ ਰਹੇ ਹੋ ਔਰ ਉਹ ਯਾਦਾਂ ਜੋ ਅੱਜ 50-60 ਸਾਲ ਦੀ ਆਯੂ ਵਾਲੇ ਸਾਡੇ ਵਿੱਚ ਬੈਠੇ ਆ, ਉਹ ਇਹ ਮਾਣ ਚੁੱਕੇ ਆ ਤੇ ਅਸੀਂ ਇਹ ਲਿਖਤਾਂ ਸੁਣ ਕੇ ਉਸ ਸਮੇਂ 'ਚ ਜਾ ਪਹੁੰਚਦੇ ਆ ਆਪਣੇ ਖਿਆਲਾਂ 'ਚ ਕਿ ਉਹ ਪਰਮੇਸ਼ਰ ਨੇ ਇਹ ਲਿਖਤਾਂ ਕਿਵੇਂ ਲਿਖਾਈਆਂ ਹੋਣਗੀਆਂ। ਉਹ ਪਰਮੇਸ਼ਰ ਆਪਣੀ ਪ੍ਰਗਟਾਵੇ ਤੋਂ ਬਾਅਦ ਉਹਨੇ ਸਾਡੇ ਸਾਰਿਆਂ ਦੇ ਲੈਣੇ ਦੇਣੇ ਦੇ ਤੇ ਲਿਖਤਾਂ ਬਣਾਤੀਆਂ, ਇਤਿਹਾਸ ਬਣਾ ਦਿੱਤਾ ਆਉਣ ਵਾਲੇ ਸਮਾਜ ਵਾਸਤੇ ਕਿ ਸੱਤ ਧਰਮ ਮੈਂ ਲਾਗੂ ਕਰਤਾ, ਤੁਸੀਂ ਸੱਤ ਧਰਮ ਦੇ ਵਿੱਚ ਆਪਣਾ ਵਿਚਰਨ ਕਿਵੇਂ ਕਰਨਾ। ਇਹਦੇ ਜਿਹੜੇ ਹੁਕਮ ਨੇ, 33 ਹੁਕਮ ਨੇ ਹਰ ਸੰਗਤ ਜੀ, ਮੂਹਰਲੇ ਤਿੰਨ ਚਾਰ ਪੜ੍ਹੇ ਜਾਂਦੇ ਆ। ਕਿਉਂ? ਕਿਉਂਕਿ ਅਸੀਂ ਅਜੇ ਪਹਿਲੇ ਤੇ ਹੀ ਅੜੇ ਆ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜੇ ਸਰੀਰ ਵਿੱਚ ਪ੍ਰਗਟ ਹੋਣ ਉਹਨਾਂ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਦਾ ਮੇਲ ਕਰਨਾ। ਆਤਮਾ ਪਰਮਾਤਮਾ ਦੇ ਮੇਲ ਵੱਲ ਅਸੀਂ ਜਾਂਦੇ ਹੀ ਨਹੀਂ, ਕਿਉਂਕਿ ਜਿਹੜੇ 60, 65, 70 ਵਾਲੇ ਨੇ, ਉਹਨਾਂ ਦੀਆਂ ਤੇ ਮਿਲਣੀਆਂ ਹੋ ਗਈਆਂ। ਛੁਹਾਰੇ ਖਾਧੇ ਤੁਸੀਂ? ਖਾਧੇ ਆ ਨਾ? ਛੁਹਾਰੇ ਵੀ ਖਾਧੇ ਆ, ਟਿਕਟਾਂ ਵੀ ਲਈਆਂ ਵਾ। ਤੇ ਤੁਸੀਂ ਤੇ ਮੌਜਾਂ ਆਪੇ ਲੁੱਟਣੀਆਂ, ਤੇ ਤੁਸੀਂ ਲੁੱਟੋ ਹਾਂ ਮੌਜਾਂ। ਤੇ ਜਿਹੜੇ ਬਾਕੀ ਤੁਹਾਡੇ ਗਾਂਹ ਆਉਣੇ ਆ, ਉਹਨਾਂ ਨੂੰ ਕੀ ਦੱਸਣਾ ਅਸੀਂ?
ਉਹਨਾਂ ਦੇ ਪਰਿਵਾਰ ਤਾਰਨੇ।
ਉਹਨਾਂ ਦੇ ਵੀ ਤਾਰਤੇ ਆ, ਪਰ ਉਹਨੇ ਅੱਗੇ ਇਹ ਵੀ ਲਿਖਾਤਾ ਸੀ, ਉਹ ਵੀ ਸਤਰਾਂ ਪੜ੍ਹਿਆ ਕਰੋ।
ਕੱਲੀ ਵਡਿਆਈ ਵਾਲੇ ਪਾਸੇ ਨਾ ਜਾਈਏ ਅਸੀਂ। ਉਹ ਪਰਮੇਸ਼ਰ ਨੇ ਸਾਨੂੰ ਹੁਕਮ ਮੰਨਣ ਦੀ ਹਦਾਇਤ ਦਿੱਤੀ ਕਿ ਨਹੀਂ ਦਿੱਤੀ? ਉਹ ਕਿਹਨੇ ਮੰਨਣੀ ਆ? ਮੇਰੀ ਆਯੂ ਬਹੁਤ ਛੋਟੀ ਆ ਔਰ ਆਪ ਸਭ ਬਹੁਤ ਸਮਝਦਾਰ ਹੋ। ਪਰਮੇਸ਼ਰ ਨੇ ਆਪ ਨੂੰ ਸਭ ਕੁਝ ਦਿੱਤਾ। ਆਪ ਸਾਰਿਆਂ ਦੇ ਮੋਢਿਆਂ ਤੇ ਉਹਨੇ ਭਾਰ ਪਾਇਆ ਸੀ ਕਿ ਮੇਰੀ ਗੱਲ ਕਰੋ ਮਾਤ ਲੋਕ ਤੇ ਜਾ ਕੇ। ਜੇ ਸੱਚਖੰਡ ਦੀ ਕੁੰਜੀ ਤੁਹਾਡੇ ਹੱਥ ਫੜਾਈ ਨਾਮ ਵਸਤ ਦੇ ਕੇ ਉਹਨੇ, ਤੇ ਬਿਲਕੁਲ ਨਿਸ਼ਚਿੰਤ ਨਾ ਕਦੀ ਹੋ ਜਿਓ ਕਿ ਉਹ ਕੁੰਜੀ ਸਾਡੇ ਹੱਥ ਆ ਗਈ ਆ ਤੇ ਅਸੀਂ ਤੁਹਾਨੂੰ ਅੱਗੇ ਡਿਊਟੀਆਂ ਵੀ ਲੱਗੀਆਂ ਵਾ, ਤੁਸੀਂ ਜਿਹੜੀ ਚੀਜ਼ ਨਹੀਂ ਕੀਤੀ ਆਪਣੇ ਬੱਚਿਆਂ ਨੂੰ ਕਹੋ ਕਰੋ। ਉਹ ਪਰਮੇਸ਼ਰ ਦੀ ਗੱਲ ਕਰੀਏ ਆਪਾਂ। ਔਰ ਇਸੇ ਚੀਜ਼ ਨੂੰ ਅੱਗੇ ਲੈ ਕੇ ਚੱਲਦੇ ਹਾਂ, ਜਿਹੜੀ ਵਸਤ ਕੀ ਦਿੱਤੀ ਉਹਨੇ ਪਰਮਾਤਮਾ ਨੇ, ਤੁਹਾਨੂੰ ਕੀ ਦਿੱਤੀ ਔਰ ਸਾਨੂੰ ਵੀ ਉਸੇ ਰਾਹ ਤੇ ਛੱਡਿਆ ਉਹਨੇ। ਪਰਮਾਤਮਾ ਨੇ ਸਾਨੂੰ ਵੀ ਉਹ ਵਸਤ ਦਾ ਵਾਅਦਾ ਕੀਤਾ ਵਾ, ਪਰ ਉਹਦੇ ਵਾਸਤੇ ਸਾਨੂੰ ਉਪਰਾਲੇ ਥੋੜ੍ਹੇ ਬਹੁਤ ਕਰਨੇ ਪੈਣੇ ਨੇ। ਕੀ ਕਰਨੇ ਪੈਣੇ ਨੇ? ਆਓ ਲਿਖਤ 'ਚ ਵਿਚਾਰ ਕਰਦੇ ਹਾਂ, ਵਿਚਾਰ ਕਰਨੀ ਆ। ਪੁਰਖ ਅਕਾਲ ਕਹੇ ਮੇਰਾ ਸ਼ਬਦ ਸ਼ਬਦ ਦੁਲਾਰਾ, ਦੂਲਾ ਧੁਰ ਦਾ ਨਜ਼ਰੀ ਆਈਆ। ਸੋ ਪੁਰਖ ਨਿਰੰਜਣ ਕਰੇ ਜਿਸ ਪਿਆਰਾ, ਹਰ ਪੁਰਖ ਨਿਰੰਜਣ ਦੇਵੇ ਮਾਣ ਵਡਿਆਈਆ। ਏਕੰਕਾਰ ਬਣ ਸਹਾਰਾ, ਆਦ ਨਿਰੰਜਣ ਕਰੇ ਰੁਸ਼ਨਾਈਆ। ਅਵਿਨਾਸ਼ੀ ਕਰਤਾ ਕਰ ਉਜਿਆਰਾ, ਸ਼੍ਰੀ ਭਗਵਾਨ ਹੋਏ ਸਹਾਈਆ। ਪਾਰ ਬ੍ਰਹਮ ਪਾਵੇ ਸਾਰਾ, ਮਿਹਰਬਾਨ ਮਿਹਰ ਨਿਗਾਹ ਟਿਕਾਈਆ। ਹੁਕਮੀ ਹੁਕਮ ਕਰੇ ਵਰਤਾਰਾ, ਧੁਰ ਫਰਮਾਨਾ ਇੱਕ ਦ੍ਰਿੜਾਈਆ। ਜਿਸ ਦਾ ਖੇਲ ਸਦਾ ਜੁਗ ਚਾਰਾ। ਕੌਣ ਕਹਿਣ ਡਿਆ? ਪੁਰਖ ਅਕਾਲ ਕਹਿ ਰਿਹਾ। ਕਿਹਦੇ ਬਾਰੇ ਕਹਿ ਰਿਹਾ ਵਾ? ਸ਼ਬਦ ਸੁੱਤ ਦੁਲਾਰਾ। ਜਿਸ ਦਾ ਖੇਲ ਸਦਾ ਜੁਗ ਚਾਰਾ, ਨਿਰਗੁਣ ਸਰਗੁਣ ਕਾਰ ਕਮਾਈਆ। ਵਿਸ਼ਨ ਬ੍ਰਹਮਾ ਸ਼ਿਵ ਦਏ ਸਹਾਰਾ। ਕੌਣ? ਸਤਿਗੁਰ ਸ਼ਬਦ। ਬਣਤਰ ਦੇਖੋ, ਜਿਹੜੀ ਅੱਜ ਇਹ ਤੋਂ ਪਹਿਲਾਂ ਪ੍ਰੋਗਰਾਮ ਜਿੱਥੇ ਹੋਇਆ ਸੀਗਾ, ਉੱਥੇ ਇੱਕ ਗੱਲ ਲੈ ਕੇ ਚੱਲੇ ਸੀ, ਭਾਵੇਂ ਹਿੰਦੀ 'ਚ ਸੀ, ਪਰ ਉਹੋ ਹੀ ਗੱਲ ਦਾ ਇਹਦੇ ਵਿੱਚ ਵੇਰਵਾ ਆਉਂਦਾ ਕਿ ਉਹ ਅਕਾਲ ਪੁਰਖ ਆਪਣੇ ਨਿਰਗੁਣ ਪ੍ਰਕਾਸ਼ ਚੋਂ ਸਤਿਗੁਰ ਸ਼ਬਦ ਦੀ ਉਤਪਤੀ ਕਰਦੇ ਆ। ਸਤਿਗੁਰ ਸ਼ਬਦ ਅੱਗੇ ਤ੍ਰਿਮੂਰਤੀ ਦੀ ਰਚਨਾ ਕਰਦੇ ਆ। ਤ੍ਰਿਮੂਰਤੀ ਨੂੰ ਡਿਊਟੀਆਂ ਦਿੱਤੀਆਂ ਜਾਂਦੀਆਂ ਨੇ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਸੰਘਾਰੀ। ਫਿਰ ਉਹ ਅੱਗੇ ਸੰਸਾਰ ਦੇ ਵਿੱਚ ਕੀ ਕਾਰਜ ਕਰਦੇ ਨੇ, ਇਸੇ ਗੱਲ ਦਾ ਪੂਰਾ ਇਹਦੇ 'ਚ ਲਿਖਤ 'ਚ ਵੇਰਵਾ ਆ ਰਿਹਾ, ਧਿਆਨ ਦਿਓ।
ਪੁਰਖ ਅਕਾਲ ਕਹੇ ਮੇਰਾ ਸਤਿਗੁਰ ਸ਼ਬਦ ਸੁਆਮੀ। ਗਲਤੀ, ਦੋ ਲਾਈਨਾਂ ਛੁੱਟ ਗਈਆਂ ਭੈਣ। ਪਾਰ ਬ੍ਰਹਮ ਪਾਵੇ ਸਾਰਾ, ਮਿਹਰਬਾਨ ਮਿਹਰ ਨਿਗਾਹ ਟਿਕਾਈਆ, ਹੁਕਮੀ ਹੁਕਮ ਕਰੇ ਵਰਤਾਰਾ, ਧੁਰ ਫਰਮਾਨਾ ਇੱਕ ਦ੍ਰਿੜਾਈਆ, ਜਿਸ ਦਾ ਖੇਲ ਸਦਾ ਜੁਗ ਚਾਰਾ, ਨਿਰਗੁਣ ਸਰਗੁਣ ਕਾਰ ਕਮਾਈਆ। ਕੌਣ ਕਰਨ ਡਿਆ ਹੈ? ਸਤਿਗੁਰ ਸ਼ਬਦ ਕਰਦਾ, ਅਕਾਲ ਪੁਰਖ ਜੀ ਦੇ ਕਹਿਣੇ 'ਚ। ਜਿਸ ਦਾ ਖੇਲ ਸਦਾ ਜੁਗ ਚਾਰਾ, ਨਿਰਗੁਣ ਸਰਗੁਣ ਕਾਰ ਕਮਾਈਆ, ਵਿਸ਼ਨ ਬ੍ਰਹਮਾ ਸ਼ਿਵ ਦਏ ਸਹਾਰਾ। ਸਤਿਗੁਰ ਸ਼ਬਦ ਉਹਨਾਂ ਨੂੰ ਵੀ ਦਿੰਦਾ ਸਹਾਰਾ। ਵਿਸ਼ਨ ਬ੍ਰਹਮਾ ਸ਼ਿਵ ਦਏ ਸਹਾਰਾ, ਸਦ ਸਦ ਆਪਣਾ ਰੰਗ ਰੰਗਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਧੁਰ ਦਾ ਹਰ, ਹਰ ਵੱਡਾ ਵੱਡ ਵਡਿਆਈਆ। ਪੁਰਖ ਅਕਾਲ ਕਹੇ ਮੇਰਾ ਸਤਿਗੁਰ ਸ਼ਬਦ ਸੁਆਮੀ। ਪੁਰਖ ਅਕਾਲ ਕਹੇ ਮੇਰਾ ਸਤਿਗੁਰ ਸ਼ਬਦ ਸੁਆਮੀ, ਸਾਹਿਬ ਸੁਲਤਾਨ ਅਖਵਾਈਆ, ਆਦਿ ਜੁਗਾਦਿ ਦਾ ਅੰਤਰਜਾਮੀ। ਕਿੱਧਰ ਜਾਓਗੇ? ਪਰਮੇਸ਼ਰ ਨੇ ਤੇ ਗੱਲਾਂ ਬੜੀਆਂ ਸਪਸ਼ਟ ਕਰਤੀਆਂ, ਹੁਣ ਧਿਆਨ ਨਾਲ ਜ਼ਰਾ। ਜਿਸ ਦਾ ਖੇਲ ਸਦਾ ਜੁਗ ਚਾਰਾ, ਨਿਰਗੁਣ ਸਰਗੁਣ ਕਾਰ ਕਮਾਈਆ, ਵਿਸ਼ਨ ਬ੍ਰਹਮਾ ਸ਼ਿਵ ਦਏ ਸਹਾਰਾ, ਸਦ ਸਦ ਆਪਣਾ ਰੰਗ ਰੰਗਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਧੁਰ ਦਾ ਹਰ, ਹਰ ਵੱਡਾ ਵੱਡ ਵਡਿਆਈਆ। ਪੁਰਖ ਅਕਾਲ ਕਹੇ ਮੇਰਾ ਸਤਿਗੁਰ ਸ਼ਬਦ ਸੁਆਮੀ, ਸਾਹਿਬ ਸੁਲਤਾਨ ਅਖਵਾਈਆ, ਆਦਿ ਜੁਗਾਦਿ ਦਾ ਅੰਤਰਜਾਮੀ, ਤਖਤ ਨਿਵਾਸੀ ਨੂਰ ਅਲਾਈਆ, ਸੱਚ ਦਰਗਾਹ ਸ਼ਬਦ ਧਾਰ ਦਰਬਾਨੀ, ਨਿਰੱਖਰ ਅੱਖਰ ਧਾਰ ਸਮਝਾਈਆ, ਖੇਲੇ ਖੇਲ ਚਾਰੇ ਖਾਣੀ, ਅੰਡਜ ਜੇਰਜ ਉਤਭਜ ਸੇਤਜ ਵੰਡ ਵੰਡਾਈਆ, ਲੇਖਾ ਜਾਣੇ ਤ੍ਰੈ ਗੁਣ ਮਾਇਆ ਪੰਜ ਤਤ ਪਾਣੀ, ਪਾਰ ਬ੍ਰਹਮ ਆਪਣਾ ਰੰਗ ਰੰਗਾਈਆ। ਜਿਸ ਦਾ, ਸਤਿਗੁਰ ਸ਼ਬਦ ਦਾ, ਜਿਸ ਦਾ ਆਦਿ ਅੰਤ ਜੁਗਾ ਜੁਗੰਤ ਬਣਿਆ ਕੋਈ ਨਾ ਸਾਨੀ, ਜੋਤੀ ਜੋਤ ਸਰੂਪਾ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਧੁਰ ਦਾ ਹਰ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਪੁਰਖ ਅਕਾਲ ਕਹੇ ਮੇਰਾ ਸਤਿਗੁਰ ਸ਼ਬਦ ਪੂਰਾ, ਸੂਰਬੀਰ ਅਖਵਾਈਆ, ਜੁਗ ਚੌਕੜੀ ਹਾਜ਼ਰ ਹਜ਼ੂਰਾ, ਨਿਤ ਨਵਿਤ ਵੇਸ ਵਟਾਈਆ। ਸਾਚੇ ਨਾਮ ਦੀ ਵਜਾਏ ਤੂਰਾ, ਤੁਰਿਆਂ ਤੋਂ ਪਰੇ ਆਪ ਸਮਝਾਈਆ, ਕੂੜੀ ਕਿਰਿਆ ਹੂੰਝੇ ਕੂੜਾ, ਸਾਡੇ ਅੰਦਰਾਂ ਚੋਂ। ਕੂੜੀ ਕਿਰਿਆ ਹੂੰਝੇ ਕੂੜਾ, ਹਉਮੈ ਰੋਗ ਮਿਟਾਈਆ, ਚਤੁਰ ਸੁਘੜ ਬਣਾਏ ਮੂਰਖ ਮੂੜਾ, ਸਾਨੂੰ ਸਾਰਿਆਂ ਨੂੰ।
ਚਤੁਰ ਸੁਘੜ ਬਣਾਏ ਮੂਰਖ ਮੂੜਾ, ਭੇਵ ਅਭੇਦ ਇੱਕ ਖੁਲਾਈਆ, ਪੰਧ ਮੁਕਾਏ ਨੇੜ ਦੂਰਾ, ਕਾਇਆ ਮੰਦਰ ਕਰ ਰੁਸ਼ਨਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਦਾ ਮਾਲਕ ਨੂਰ ਅਲਾਈਆ। ਪੁਰਖ ਅਕਾਲ ਕਹੇ ਮੇਰਾ ਸਤਿਗੁਰ ਪੂਰਾ ਸ਼ਬਦ, ਆਦਿ ਜੁਗਾਦਿ ਏਕ ਜੁਗ ਜੁਗ ਵੇਸ ਵਟਾਈਆ। ਸੱਚ ਦੀ ਦੇਵੇ ਟੇਕ, ਟਿੱਕਾ ਮਸਤਕ ਨਾਮ ਰਖਾਈਆ। ਕਰੇ ਸਰਬ ਬਿਬੇਕ, ਦੁਰਮਤ ਮੈਲ ਧਵਾਈਆ। ਤੂੰ ਮੇਰਾ ਮੈਂ ਤੇਰਾ ਆਤਮ ਪਰਮਾਤਮ, ਖੋਲ ਕੇ ਭੇਤ। ਪਰਦਾ ਅੰਦਰੋਂ ਦਏ ਉਠਾਈਆ, ਤ੍ਰੈ ਗੁਣ ਮਾਇਆ ਨਾ ਲੱਗੇ ਸੇਕ, ਅਗਨੀ ਤਤ ਬੁਝਾਈਆ। ਸੱਚਖੰਡ ਵਿਖਾਵੇ ਅਗੰਮੀ ਦੇਸ਼, ਜਿੱਥੇ ਨਿਰਗੁਣ ਨੂਰ ਜੋਤ ਰੁਸ਼ਨਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਦੇਵਨਹਾਰਾ ਧੁਰ ਦਾ ਵਰ, ਸਿਰ ਆਪਣਾ ਹੱਥ ਟਿਕਾਈਆ। ਪੁਰਖ ਅਕਾਲ ਕਹੇ ਮੇਰਾ ਸ਼ਬਦ ਆਦਿ ਅੰਤ ਦਾ ਕਰਤਾ, ਕਰਤਾ ਪੁਰਖ ਦਏ ਵਡਿਆਈਆ। ਨਾ ਜੀਵੇ ਨਾ ਮਰਦਾ, ਮਰ ਜੀਵਤ ਰੂਪ ਨਾ ਕੋਇ ਦਰਸਾਈਆ। ਉਹਦਾ ਕੋਈ ਨਾ ਜਾਣੇ ਹਰਸਾ, ਜੁਗ ਚੌਕੜੀ ਕੋਟਨ ਕੋਟ ਗਏ ਵਿਹਾਈਆ। ਸਤਜੁਗ ਤ੍ਰੇਤਾ ਦੁਆਪਰ ਕਲਯੁਗ, ਉਸ ਦਾ ਹੱਲ ਕਰੇ ਕੋਈ ਨਾ ਪਰਚਾ, ਪ੍ਰਾਚੀਨ ਦਾ ਭੇਵ ਨਾ ਕੋਇ ਖੁਲਾਈਆ। ਇੱਕ ਸ਼ਬਦ ਸੰਦੇਸ਼ਾ ਦਿੱਤਾ ਗੋਬਿੰਦ ਜਿਸ ਵੇਲੇ, ਚਰਨ ਛੁਹਾਇਆ ਵਿੱਚ ਸਰਸਾ ਸਹਿਜ ਨਾਲ ਸੁਣਾਈਆ। ਪੁਰਖ ਅਕਾਲੇ ਦੀਨ ਦਿਆਲੇ, ਖੇਲ ਵੇਖਣਾ ਕਲਯੁਗ ਕਲ ਦਾ, ਨਿਰਗੁਣ ਨੂਰ ਜੋਤ ਕਰ ਰੁਸ਼ਨਾਈਆ। ਉਹਦਾ ਸਤਿਗੁਰ ਸ਼ਬਦ ਦਾ, ਉਹਦਾ ਭੇਵ ਅਭੇਦਾ ਹੋਣਾ ਅਛਲ ਅਛਲ ਦਾ, ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਆਪਣਾ ਵੇਸ ਵਟਾਈਆ। ਜਿਸ ਦਾ ਵਾਸਾ ਨਿਹਚਲ ਧਾਮ ਅਟਲ ਦਾ, ਦਰਗਾਹ ਸਾਚੀ ਸੱਚਖੰਡ ਦੁਆਰੇ, ਨਿਰਗੁਣ ਜੋਤ ਕਰੇ ਰੁਸ਼ਨਾਈਆ। ਮੇਰਾ ਵਿਛੋੜਾ ਹੋਏ ਨਾ ਘੜੀ ਪਲ ਦਾ, ਸਦ ਇੱਕੋ ਰੰਗ ਸਮਾਈਆ। ਜਿਸ ਖੇਲ ਵੇਖਣਾ ਜਲ ਥਲ ਦਾ, ਮਹੱਲ ਖੋਜ ਖੁਜਾਈਆ। ਉਸ ਦਾ ਭਾਣਾ ਕਦੇ ਨਾ ਟਲਦਾ, ਨਾ ਕੋਈ ਮੇਟੇ ਮੇਟ ਮਿਟਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਕਰੇ ਖੇਲ ਧੁਰ ਦਾ ਹਰ ਧੁਰ ਸੰਦੇਸ਼ਾ ਇੱਕ ਸੁਣਾਈਆ।
ਹਰ ਸੰਗਤ ਜੀ, ਬਾਣੀ ਪੜ੍ਹਦਿਆਂ ਹੋਇਆਂ, ਬਚਨ ਬਿਲਾਸ ਕਰਦਿਆਂ ਹੋਇਆਂ ਕੋਟਨ ਕੋਟ ਗਲਤੀਆਂ ਤਰੁੱਟੀਆਂ ਹੋਈਆਂ ਹੋਣੀਆਂ, ਆਪ ਜੀ ਦੇ ਚਰਨਾਂ ਚੋਂ ਮਾਫੀ ਚਾਹਾਂਗੇ, ਪਰਮੇਸ਼ਰ ਮਾਫ ਕਰਨ। ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।